ਜਿੱਥੇ ਇੱਕ ਪਾਸੇ ਇੰਨੀਆਂ ਸਖਤਾਈਆਂ, ਦੂਜੇ ਪਾਸੇ Turbo Immigration ਦਾ ਆਫਰ, 7 ਤੋਂ 8 ਲੱਖ ਰੁਪਏ ਦੇ ਵਿੱਚ USA ਜਾਣਾ, ਇਹ ਕਿਸ ਤਰ੍ਹਾਂ ਪੋਸੀਬਲ
ਇਹ ਸਖਤਾਈਆਂ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੇ ਉੱਤੇ ਹੈ ਜਿਹੜੇ ਕਿ ਬਾਰਡਰ ਟੱਪ ਕੇ ਜਾਂਦੇ ਸੀਗੇ।
ਜੀ?
ਹੋਰ ਕਿਸੇ ਉੱਤੇ ਕੋਈ ਵੀ ਸਖਤਾਈ ਨਹੀਂ ਹੈ।
ਇਹ ਜਿਹੜੇ ਡਿਪੋਰਟ ਕੀਤੇ ਨੇ, ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੈ ਵੀ ਅਸੀਂ ਵੀ ਜਾ ਸਕਾਂਗੇ ਜਾਂ ਨਹੀਂ, ਇਹ ਉਧਰਲੇ ਤਾਂ ਇੱਧਰ ਆਈ ਜਾਂਦੇ, ਅਸੀਂ ਕਿਵੇਂ ਜਾਵਾਂਗੇ?
ਕਿਸੇ ਵੀ ਸਟੂਡੈਂਟ ਨੂੰ ਡਿਪੋਰਟ ਨਹੀਂ ਕੀਤਾ। ਉਹਨਾਂ ਨੇ ਡਿਪੋਰਟ ਕੀਤਾ ਹੈ ਉਹ ਬੰਦਿਆਂ ਨੂੰ ਜਿਨ੍ਹਾਂ ਕੋਲ ਕੋਈ ਵੀ ਲੀਗਲ ਸਟੇਟਸ ਨਹੀਂ ਸੀਗਾ, ਯਾਨੀ ਕਿ ਉਹਨਾਂ ਕੋਲ ਉੱਥੇ ਰਹਿਣ ਦਾ ਕੋਈ ਤਰੀਕਾ ਹੀ ਨਹੀਂ ਸੀਗਾ। 1.6 ਮਿਲੀਅਨ ਇਸ ਤਰ੍ਹਾਂ ਦੇ ਬੰਦੇ ਵਾਪਸ ਆ ਚੁੱਕੇ ਨੇ। ਅੱਜ ਦੀ ਡੇਟ ਦੇ ਵਿੱਚ USA ਦੇ ਵਿੱਚ ਕੰਮ ਕਰਨ ਵਾਲਿਆਂ ਦੀ ਸਭ ਤੋਂ ਜ਼ਿਆਦਾ ਲੋੜ ਹੈ। ਸਟੂਡੈਂਟਸ ਨੂੰ ਆਪਸ਼ਨਸ ਦਿੱਤੀਆਂ ਕਿ ਤੁਸੀਂ ਇੱਥੇ ਆਓ, ਲੀਗਲ ਤਰੀਕੇ ਨਾਲ ਆਓ, 5 ਸਾਲ ਦਾ ਵੀਜ਼ਾ ਦੇ ਰਹੇ ਨੇ ਉਹ, ਕੋਈ 2, 4, 6 ਮਹੀਨੇ ਦਾ ਵੀਜ਼ਾ ਨਹੀਂ ਦੇ ਰਹੇ। 5 ਸਾਲ ਦਾ ਵੀਜ਼ਾ ਐਂਡ ਉਸ ਤੋਂ ਬਾਅਦ ਤੁਸੀਂ ਗ੍ਰੀਨ ਕਾਰਡ ਲਈ ਐਲੀਜੀਬਲ ਵੀ ਹੋ।
ਪਿੱਛੋਂ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਸਪਾਊਸ ਨੂੰ, ਆਪਣੇ ਬੱਚਿਆਂ ਨੂੰ ਬੁਲਾ ਸਕਦੇ ਹਾਂ ਜਾਂ ਨਹੀਂ, ਇਹ ਵੀ ਚੀਜ਼ ਕਲੀਅਰ ਕਰੋ। ਤੁਸੀਂ ਜ਼ਿਕਰ ਕੀਤਾ ਵੀ USA ਦੇ ਵਿੱਚ ਵੀ 4 ਤੋਂ 5 ਵਾਰੀ ਰਿਫਿਊਜ਼ਲ ਹੋਏ ਤਾਂ ਵੀ ਵੀਜ਼ਾ ਆ ਜਾਏ। ਮੰਨ ਲਓ ਕਿਸੇ ਦਾ ਯੂਕੇ, ਕੈਨੇਡਾ, ਨਿਊਜ਼ੀਲੈਂਡ ਦੇ ਵਿੱਚੋਂ ਰਿਫਿਊਜ਼ਲਸ ਨੇ, ਉਹ ਵੀ ਈਜ਼ੀਲੀ ਅਪਲਾਈ ਕਰ ਸਕਦੇ USA?
ਜੀ ਬਿਲਕੁਲ, ਭਾਵੇਂ ਉਹ ਬੈਨ ਵੀ ਨੇ ਤਾਂ ਵੀ ਅਪਲਾਈ ਕਰ ਸਕਦੇ ਨੇ USA ਦਾ ਸਟੱਡੀ ਵੀਜ਼ਾ। ਸੋ
ਇਹ ਬੈਨ ਵਾਲੇ ਕਿਵੇਂ ਮਤਲਬ ਅਪਲਾਈ ਕਰ ਸਕਦੇ ਆ? ਇਹ ਤੱਕ ਅੱਜ ਤੱਕ ਕਦੀ ਕਿਸੇ ਨੇ ਦੱਸਿਆ ਨਹੀਂ। ਜਿੱਥੇ ਇੱਕ ਪਾਸੇ ਇੰਨੀਆਂ ਸਖਤਾਈਆਂ, ਦੂਜੇ ਪਾਸੇ Turbo Immigration ਦਾ ਆਫਰ, 7 ਤੋਂ 8 ਲੱਖ ਰੁਪਏ ਦੇ ਵਿੱਚ USA ਜਾਣਾ, ਇਹ ਕਿਸ ਤਰ੍ਹਾਂ ਪੋਸੀਬਲ
ਇਹ ਸਖਤਾਈਆਂ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੇ ਉੱਤੇ ਹੈ ਜਿਹੜੇ ਕਿ ਬਾਰਡਰ ਟੱਪ ਕੇ ਜਾਂਦੇ ਸੀਗੇ।
ਜੀ?
ਹੋਰ ਕਿਸੇ ਉੱਤੇ ਕੋਈ ਵੀ ਸਖਤਾਈ ਨਹੀਂ ਹੈ।
ਇਹ ਜਿਹੜੇ ਡਿਪੋਰਟ ਕੀਤੇ ਨੇ, ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੈ ਵੀ ਅਸੀਂ ਵੀ ਜਾ ਸਕਾਂਗੇ ਜਾਂ ਨਹੀਂ, ਇਹ ਉਧਰਲੇ ਤਾਂ ਇੱਧਰ ਆਈ ਜਾਂਦੇ, ਅਸੀਂ ਕਿਵੇਂ ਜਾਵਾਂਗੇ?
ਕਿਸੇ ਵੀ ਸਟੂਡੈਂਟ ਨੂੰ ਡਿਪੋਰਟ ਨਹੀਂ ਕੀਤਾ। ਉਹਨਾਂ ਨੇ ਡਿਪੋਰਟ ਕੀਤਾ ਹੈ ਉਹ ਬੰਦਿਆਂ ਨੂੰ ਜਿਨ੍ਹਾਂ ਕੋਲ ਕੋਈ ਵੀ ਲੀਗਲ ਸਟੇਟਸ ਨਹੀਂ ਸੀਗਾ, ਯਾਨੀ ਕਿ ਉਹਨਾਂ ਕੋਲ ਉੱਥੇ ਰਹਿਣ ਦਾ ਕੋਈ ਤਰੀਕਾ ਹੀ ਨਹੀਂ ਸੀਗਾ। 1.6 ਮਿਲੀਅਨ ਇਸ ਤਰ੍ਹਾਂ ਦੇ ਬੰਦੇ ਵਾਪਸ ਆ ਚੁੱਕੇ ਨੇ। ਅੱਜ ਦੀ ਡੇਟ ਦੇ ਵਿੱਚ USA ਦੇ ਵਿੱਚ ਕੰਮ ਕਰਨ ਵਾਲਿਆਂ ਦੀ ਸਭ ਤੋਂ ਜ਼ਿਆਦਾ ਲੋੜ ਹੈ। ਸਟੂਡੈਂਟਸ ਨੂੰ ਆਪਸ਼ਨਸ ਦਿੱਤੀਆਂ ਕਿ ਤੁਸੀਂ ਇੱਥੇ ਆਓ, ਲੀਗਲ ਤਰੀਕੇ ਨਾਲ ਆਓ, 5 ਸਾਲ ਦਾ ਵੀਜ਼ਾ ਦੇ ਰਹੇ ਨੇ ਉਹ, ਕੋਈ 2, 4, 6 ਮਹੀਨੇ ਦਾ ਵੀਜ਼ਾ ਨਹੀਂ ਦੇ ਰਹੇ। 5 ਸਾਲ ਦਾ ਵੀਜ਼ਾ ਐਂਡ ਉਸ ਤੋਂ ਬਾਅਦ ਤੁਸੀਂ ਗ੍ਰੀਨ ਕਾਰਡ ਲਈ ਐਲੀਜੀਬਲ ਵੀ ਹੋ।
ਪਿੱਛੋਂ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਸਪਾਊਸ ਨੂੰ, ਆਪਣੇ ਬੱਚਿਆਂ ਨੂੰ ਬੁਲਾ ਸਕਦੇ ਹਾਂ ਜਾਂ ਨਹੀਂ, ਇਹ ਵੀ ਚੀਜ਼ ਕਲੀਅਰ ਕਰੋ। ਤੁਸੀਂ ਜ਼ਿਕਰ ਕੀਤਾ ਵੀ USA ਦੇ ਵਿੱਚ ਵੀ 4 ਤੋਂ 5 ਵਾਰੀ ਰਿਫਿਊਜ਼ਲ ਹੋਏ ਤਾਂ ਵੀ ਵੀਜ਼ਾ ਆ ਜਾਏ। ਮੰਨ ਲਓ ਕਿਸੇ ਦਾ ਯੂਕੇ, ਕੈਨੇਡਾ, ਨਿਊਜ਼ੀਲੈਂਡ ਦੇ ਵਿੱਚੋਂ ਰਿਫਿਊਜ਼ਲਸ ਨੇ, ਉਹ ਵੀ ਈਜ਼ੀਲੀ ਅਪਲਾਈ ਕਰ ਸਕਦੇ USA?
ਜੀ ਬਿਲਕੁਲ, ਭਾਵੇਂ ਉਹ ਬੈਨ ਵੀ ਨੇ ਤਾਂ ਵੀ ਅਪਲਾਈ ਕਰ ਸਕਦੇ ਨੇ USA ਦਾ ਸਟੱਡੀ ਵੀਜ਼ਾ। ਸੋ
ਇਹ ਬੈਨ ਵਾਲੇ ਕਿਵੇਂ ਮਤਲਬ ਅਪਲਾਈ ਕਰ ਸਕਦੇ ਆ? ਇਹ ਤੱਕ ਅੱਜ ਤੱਕ ਕਦੀ ਕਿਸੇ ਨੇ ਦੱਸਿਆ ਨਹੀਂ।